ਸਤਿ ਸ੍ਰੀ ਅਕਾਲ ਜੀ। ਜਿਹੜਾ ਆਪਾਂ ਕੱਲ ਢੋਲ ਲਏ ਸੀਗੇ, ਤੁਸੀਂ ਬਲੌਗ ਦੇ ਵਿੱਚ ਦੇਖੀ ਆ, ਉਹਦੇ ਵਿੱਚ ਅਸੀਂ ਅੱਜ ਫੈਮਿਲੀ ਮੈਂਬਰ ਕਣਕ ਪਾ ਰਹੇ ਹਾਂ। ਮੈਂ ਤੁਹਾਨੂੰ ਦਿਖਾਉਣਾ। ਅਰਮਾਨ ਅਸੀਂ ਕੁਰਸੀ ਤੇ ਚਾੜਤਾ ਉੱਤੇ ਤੇ ਉਹਨੂੰ ਮੈਂ ਤੇ ਅਮਨ ਨੇ ਥੈਲਾ ਭਰਿਆ ਹੋਇਆ ਕਣਕ ਦਾ ਚੱਕ ਕੇ ਉੱਤੇ ਰੱਖਤਾ, ਅਰਮਾਨ ਨੇ ਖੋਲ ਕੇ ਵਿੱਚ ਪਾਤੀ। ਹੋਰ ਅਰਮਾਨ ਕਿਵੇਂ, ਠੀਕ ਆ? ਹਜੇ ਸਵੇਰੇ ਉੱਠਿਆ ਉੱਠਿਆ ਅਰਮਾਨ,
ਲੈ ਹੁਣ ਉੱਤਰ ਕਾਹਤੋਂ ਨਹੀਂ ਆ?
ਇਸ ਕਰਕੇ ਅਰਮਾਨ ਦੇ 15 ਵਜੇ ਪਏ ਨੇ।
ਲਿਆ ਮੂੰਹ ਪਾ।
ਓਏ ਹੋਏ, ਚਾਹ ਚੂ ਪੀ ਲਾ ਫਿਰ ਕੰਡੇ ਵਾਲੀ।
ਮੂੰਹ ਤੇ ਪਰਨਾ ਬੰਨ ਲਾ।
ਅੱਜ ਛੁੱਟੀ ਅਰਮਾਨ ਦੀ, ਕਹਿੰਦਾ ਛੁੱਟੀ ਖਰਾਬ ਕਰਤੀ। ਆਹ ਦੇਖੋ, ਆ ਇੰਨੇ ਥੈਲੇ ਪਏ ਨੇ, ਆਪਾਂ ਨੇ ਇਹ ਚੱਕ ਕੇ ਪਾਉਣੇ ਨੇ।
ਚਲ।
ਪੰਜਾਬ ਸਰਕਾਰ ਵਾਲੇ ਥੈਲੇ ਨੇ, ਵੈਸੇ ਇਹ ਅਸੀਂ ਕਿਸ ਤੋਂ ਮੰਗੇ ਹੋਏ ਨੇ। ਇਹ ਤੂੰ ਚੱਕ ਕੇ ਲੈ ਜਾਏਂਗੀ ਅਮਨ ਕੱਲੀ?
ਆਹ ਮੈਂ ਲੈ ਜੂ।
ਲੈ ਯਾਰ ਐਡੀ ਇਹ ਜੋ ਕੀ ਆ, ਚੱਕ ਕੇ ਘੁਮਾ ਕੇ ਸਿਰ ਤੇ ਰੱਖ ਲਾ।
ਜਾਂਦੀ ਆ।
ਹੈਂ ਅਮਨ ਫੜੀ, ਉਹ ਦੁਨੀਆ ਦੇ ਘੁਮਾ ਦੇ, ਖੜ ਜਾ। ਚੱਕ ਵੀ ਥੈਲਾ ਚੱਕ ਲਿਆ।
ਆ ਕਹਿੰਦੀ ਮੈਂ।
ਆਇਆ ਆਇਆ ਬੰਦ ਕਰਕੇ ਆਇਆ। ਥੈਲਾ ਅਸੀਂ ਚੱਕ ਕੇ ਉੱਤੇ ਰੱਖ ਦਿੱਤਾ ਤੇ ਅਰਮਾਨ ਹੁਣ ਖੋਲ ਕੇ ਪਾਊਗਾ ਵਿੱਚ।
ਕੀ ਹੈ ਮੂੰਹ ਇਹਦਾ? ਹੈ?
ਦੇਖੀ ਉੱਤੋਂ ਦੇਖੋ ਜੇ।
ਹੋਰ ਧੱਕਾ ਕਰਨਾ।
ਰਮਾਨ ਤੈਂ ਥੈਲਾ ਚੱਕ ਕੇ ਉੱਤੇ ਰੱਖਦਾ? ਰਮਾਨ ਨੇ ਚੱਕ ਕੇ ਮਾਰਿਆ ਥੈਲਾ ਉੱਤੇ, ਦੇਖ ਲਓ ਫਿਰ ਲੱਗ ਗਿਆ ਥੈਲਾ ਆ ਕਣਕ ਵਿੱਚ ਜਾਣਾ। ਅਸੀਂ ਪਹਿਲਾਂ ਸੋਚਿਆ ਸੀਗਾ ਵੀ ਬਾਲਟੀ ਨਾਲ ਪਾ ਦਾਂਗੇ, ਫਿਰ ਮੈਂ ਸੋਚਿਆ ਯਾਰ ਬਾਲਟੀ ਨਾਲ ਕੰਮ ਜ਼ਿਆਦਾ ਵੱਧ ਜੂਗਾ ਨਾ, ਬਾਹਲਾ ਟਾਈਮ ਲੱਗ ਜੂਗਾ। ਐਂ ਵੀ ਥੈਲੇ ਨਾਲ 8-9 ਥੈਲੇ ਨੇ, ਛੇਤੀ ਨਿਬੜ ਜੂਗਾ ਕੰਮ।
ਚਲ ਦੂਜਾ ਰੱਖ ਲਈਏ, ਆ ਜਾਵਾਂ।
ਚੱਲ ਮਨੀ ਇੱਥੇ ਖੜ ਜਾ, ਅਸੀਂ ਦੂਜਾ ਥੈਲਾ ਚੱਕ ਕੇ ਲਿਆਉਣੇ ਪੁੱਤ। ਰੌਸੀ ਇੱਕ ਥੈਲਾ ਤੂੰ ਚੱਕ ਲਿਆ ਹੈ? ਚੱਕ ਲਿਆ ਯਾਰ, ਐਂ ਕਾਹਨੂੰ ਕਰਦੀ ਆ? ਉਹ ਖੜਾ ਅਰਮਾਨ, ਮੈਂ ਤੁਹਾਨੂੰ ਦਿਖਾਉਣਾ ਉਰੋਂ। ਇਹ ਉਹ ਆਪਣਾ ਗੇਟ ਆ ਗਿਆ ਤੇ ਉਹ ਖੜੇ ਨੇ ਰਮਾਨਦੀਪ ਸਿੰਘ। ਤੇ ਹੁਣ ਅਸੀਂ ਥੈਲੇ ਚੱਕਦੇ ਹਾਂ, ਫਿਰ ਤੁਹਾਨੂੰ ਅੱਗੇ ਮੈਂ ਫੇਰ ਮਿਲਦਾ। ਲਓ ਵੀ ਆਪਣੇ ਤਿੰਨ ਚਿੱਟੇ ਤੇ ਇੱਕ ਆ ਪੀਲਾ ਤੇ ਇੱਕ ਉਹ ਛੋਟਾ ਜਿਹਾ ਪੀਲਾ ਰਹਿ ਗਿਆ। ਆ ਜਿਹੜਾ ਪੀਲਾ ਥੈਲਾ, ਇਹਦੇ ਵਿੱਚ ਜ਼ਿਆਦਾ ਕਣਕ ਹੈ ਉਹਨਾਂ ਦਾ। ਊਈਂ ਨਾ ਕਦੇ ਚੱਕਦੇ ਚੱਕਦੇ ਵਿਆਹ ਹੋ ਜੇ ਨਾ, ਮੈਂ ਦੇਖਣ ਨੂੰ ਤਾਂ ਥੋੜ੍ਹੀ ਲੱਗਦੀ ਆ। ਚਲ ਆਹ ਤਿੰਨ ਨਾਲ ਵਿੱਢ ਲਾਉਣੇ ਆ ਪਹਿਲਾਂ। ਕੱਲੀ ਲੈ ਜਾ ਉਹਨੂੰ ਚੱਕ ਕੇ ਸਿਰ ਤੇ। ਲਾਸਟ ਥੈਲਾ ਆ ਗਿਆ, ਬਾਕੀ ਸਾਰੇ ਥੈਲੇ ਅਸੀਂ ਪਾਤੇ ਢੋਲ ਦੇ ਵਿੱਚ।
ਅਰਮਾਨ ਨੂੰ ਪੱਖਾ ਲਾ ਰੱਖਿਆ ਸੀ ਨੇ। ਵੈਸੇ ਉਧਰੋਂ ਆਉਂਦੇ ਕਰਦੇ ਗਰਮੀ ਸਾਨੂੰ ਜ਼ਿਆਦਾ ਆ ਗਈ। ਅਰਮਾਨ, ਇਹਦੇ ਵਿੱਚ ਪੁੱਤ ਢੋਲ ਦੇ ਵਿੱਚ ਦਿਖਾਈ ਕਣਕ ਕਿੰਨੀ ਕੁ ਪੈ ਗਈ। ਆ ਵੀਡੀਓ 'ਚ ਦਿਖਾ ਦੀ। ਗਰਦ ਉੱਡ ਜਾਂਦੇ ਕੋਈ ਥੋੜੀ ਜੀ। ਵਿੱਚ ਦੇਖਦੇ ਆਪਾਂ ਢੋਲ ਦੇ ਕਿੰਨਾ ਕੁ। ਇਹ 5 ਕੁਇੰਟਲ ਦਾ ਢੋਲ ਆ, ਇਹ ਚੌਰਸ ਢੋਲ ਆ। ਕੱਲ ਜਦੋਂ ਅਸੀਂ ਲੈਣ ਗਏ ਸੀਗੇ, ਮੇਰੀ ਬੀਬੀ ਕਹਿੰਦੀ, ਇੱਕ ਮਿੰਟ ਪੁੱਤ, ਆਹ ਕੱਪੜੇ ਟੰਗਣ ਵਾਲੀ ਵੀ ਲਾ ਦਿਓ ਭਾਈ। ਦੇਖੀ ਅਰਮਾਨ ਪਰਾਂ ਹਟੀ, ਆਹ ਦੇਖ, ਕੱਪੜੇ ਟੰਗ ਲਿਆ ਕਰਾਂਗੇ ਕਹਿੰਦੀ ਅਸੀਂ। ਲੈ ਦਿਖਾ ਦੇ ਪੁੱਤ ਕਿੰਨੀ ਕੁ ਪੈ ਗਈ। ਅਬ ਚੱਲ ਰਹੀ ਵੀਡੀਓ, ਚੱਲ ਰਹੀ ਹੈ। ਦੇਖ ਵੀ ਦੀਂਦਾ ਵਿੱਚ ਮੋਬਾਈਲ ਨਾ ਰਹਿ ਗਈ ਦੀਂਦਾ। ਉਹ ਫੁੱਲ ਗਰਮੀ ਆ ਗਈ ਤੇ ਨਾਲੇ ਆਪਣਾ ਵਲੌਗ ਕੰਪਲੀਟ ਹੋ ਗਿਆ। ਆਪਾਂ ਢੋਲ ਦੇ ਵਿੱਚ ਕਣਕ ਪਾਤੀ। ਤੁਸੀਂ ਦੱਸਿਓ ਸਾਡਾ ਇਹ ਸਿੰਪਲ ਜਿਹਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਨਵੇਂ ਸਬਸਕ੍ਰਾਈਬਰ ਜੁੜਦੇ ਨੇ, ਤੁਸੀਂ ਸਬਸਕ੍ਰਾਈਬ ਕਰਿਓ ਚੈਨਲ ਨੂੰ। ਇੱਕ ਆਪਣਾ ਉਹ ਘੰਟੀ ਹੁੰਦੀ ਆ, ਉਹਨੂੰ ਵੀ ਦੱਬ ਦਿਆ ਕਰੋ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ।